ਇਥੋਪੀਆ ਦੇ ਅਫਾਰ ਖੇਤਰ ਵਿੱਚ ਸਥਿਤ ਹਾਈਲੀ ਗੁੱਬੀ ਜਵਾਲਾਮੁਖੀ ਐਤਵਾਰ ਨੂੰ ਸਵੇਰੇ ਫਟ ਗਿਆ। ਮੀਡੀਆ ਅਨੁਸਾਰ ਜਿਹੜਾ ਜਵਾਲਾਮੁਖੀ ਕਰਕੇ ਨੇੜਲੇ ਪਿੰਡਾਂ 'ਚ ਜਿਹੜੀ ਧੂੜ ਦੀ ਪਰਤ ਜੰਮ ਗਈ ਹੈ। ਸਮੋਥਸੀਅਨ ਸੰਸਥਾਨ ਗਲੋਬਲ ਇਲੈਕਸ਼ਨ ਪ੍ਰੋਗਰਾਮ ਦੇ ਅਨੁਸਾਰ ਪਿਛਲੇ ਬਾਰਾਂ ਹਜ਼ਾਰ ਸਾਲਾਂ ਤੋਂ ਜਿਹੜਾ ਇਹ ਸ਼ਾਂਤ ਸੀਗਾ ਜਵਾਲਾਮੁਖੀ, ਪਰ ਇਹ ਐਤਵਾਰ ਨੂੰ ਫਟਦਾ ਹੈ। ਸੈਟੇਲਾਈਟ ਤਸਵੀਰਾਂ ਵਿੱਚ ਇਹ ਸੁਆਹ ਦਾ ਬੱਦਲ ਲਾਲ ਸਾਗਰ ਦੇ ਉੱਪਰੋਂ ਤੈਰਦਾ ਦਿਖਾਈ ਦਿੱਤਾ ਗਿਆ। ਨਾਸਾ ਵੱਲੋਂ ਇਹ ਤਸਵੀਰਾਂ ਲਈ ਗਈਆਂ। ਕੋਈ ਇਸ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਚੇਤਾਵਨੀ ਜ਼ਰੂਰ ਦਿੱਤੀ ਹੈ। ਸੁਆਹ ਕਰਕੇ ਜਿਹੜੇ ਸਥਾਨਕ ਪਸ਼ੂ ਪਾਲਕਾਂ ਦੀ ਰੋਜ਼ ਰੋਟੀ ਜਿਹੜੀ ਉਹ ਪ੍ਰਭਾਵਿਤ ਹੋਈ ਹੈ। ਉੱਤਰੀ ਪੂਰਬੀ ਇਥੋਪੀਆ ਵਿੱਚ ਇਹ ਜਵਾਲਾਮੁਖੀ ਲਗਭਗ ਬਾਰਾਂ ਹਜ਼ਾਰ ਸਾਲਾਂ ਵਿੱਚ ਪਹਿਲੀ ਵਾਰ ਫਟਿਆ। ਧੂੰਆਂ ਜਿਹੜਾ ਚੌਦਾਂ ਕਿਲੋਮੀਟਰ ਦੀ ਉਚਾਈ ਤੱਕ ਆਸਮਾਨ ਵਿੱਚ ਉੱਠਦਾ ਦਿਖਾਈ ਦਿੱਤਾ ਗਿਆ। ਹੁਣ ਜਿਹੜਾ ਟੂਲਸ ਵਾਲਕੇਨਿਕ ਐਸ਼ ਐਡਵਾਈਜ਼ਰੀ ਸੈਂਟਰ ਦੇ ਅਨੁਸਾਰ ਜਵਾਲਾਮੁਖੀ ਤੋਂ ਨਿਕਲਿਆ ਗੁਬਾਰ ਯਮਨ, ਓਮਾਨ, ਭਾਰਤ ਅਤੇ ਉੱਤਰੀ ਪਾਕਿਸਤਾਨ ਤੱਕ ਵਹਿ ਕੇ ਪਹੁੰਚਿਆ। ਹੁਣ ਜਾਨੀ ਨੁਕਸਾਨ ਜਾਂ ਬੇਘਰ ਹੋਏ ਲੋਕਾਂ ਦੀ ਗਿਣਤੀ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਉਪਲਬਧ ਤਾਂ ਨਹੀਂ ਹੈ, ਪਰ ਭਾਰਤ ਵਿੱਚ ਇਸ ਦਾ ਕੀ ਅਸਰ ਪੈ ਰਿਹਾ ਹੈ? ਇੰਡੀਆ ਮੈਟ ਸਕਾਈ ਵੈਦਰ ਨੇ ਸੋਮਵਾਰ ਸ਼ਾਮ ਨੂੰ ਐਕਸ ਤੇ ਲਿਖਿਆ, ਸੁਆਹ ਦਾ ਬੱਦਲ ਉੱਤਰੀ ਭਾਰਤ ਵੱਲ ਵੱਧ ਸਕਦਾ ਹੈ। ਹਾਲਾਂਕਿ ਗੁੱਬੀ ਜਵਾਲਾਮੁਖੀ ਖੇਤਰ ਦਾ ਗੁਜਰਾਤ ਤੱਕ ਇੱਕ ਵੱਡਾ ਸੁਆਹ ਦਾ ਬੱਦਲ ਦਿਖਾਈ ਦੇ ਰਿਹਾ ਹੈ। ਜਵਾਲਾਮੁਖੀ ਦਾ ਵਿਸਫੋਟ ਤਾਂ ਰੁਕ ਗਿਆ, ਪਰ ਇਹ ਸੁਆਹ ਦਾ ਬੱਦਲ ਵਾਯੂਮੰਡਲ ਵਿੱਚ ਉੱਠ ਗਿਆ। ਇਹ ਸੌ ਤੋਂ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਉੱਤਰ ਭਾਰਤ ਵੱਲ ਜਿਹੜਾ ਵੱਧ ਰਿਹਾ। ਇਹ ਬੱਦਲ ਆਸਮਾਨ ਵਿੱਚ ਤਕਰੀਬਨ ਪੰਦਰਾਂ ਹਜ਼ਾਰ ਫੁੱਟ ਤੋਂ ਲੈ ਕੇ ਪੰਤਾਲੀ ਹਜ਼ਾਰ ਫੁੱਟ ਤੱਕ ਦੀ ਉਚਾਈ ਵਿੱਚ ਫੈਲਿਆ ਹੋਇਆ ਹੈ। ਇਸ ਵਿੱਚ ਮੁੱਖ ਤੌਰ ਤੇ ਜਵਾਲਾਮੁਖੀ ਦੀ ਸੁਆਹ ਹੈ, ਸਲਫਰ ਡਾਈਆਕਸਾਈਡ, ਕੁਝ ਹੋਰ ਛੋਟੇ ਜਿਵੇਂ ਕੱਚ, ਪੱਥਰਾਂ ਦੀ ਰਾਖ, ਕਣ ਜਿਹੜੇ ਨੇ ਉਹ ਵੀ ਇਸ ਦੇ ਵਿੱਚ ਸ਼ਾਮਲ ਨੇ। ਇਸ ਨਾਲ ਆਕਾਸ਼ ਵਿੱਚ ਆਮ ਨਾਲੋਂ ਵੱਧ ਹਨੇਰਾ ਦਿਖਾਈ ਦੇ ਸਕਦਾ ਹੈ। ਹਵਾਈ ਆਵਾਜਾਈ ਪ੍ਰਭਾਵਿਤ ਵੀ ਹੋਈ ਹੈ, ਉਡਾਨਾਂ ਵਿੱਚ ਦੇਰੀ ਆਈ ਹੈ, ਯਾਤਰਾ ਲੰਬੀ ਹੋ ਗਈ ਹੈ। ਹੁਣ ਰਾਜਸਥਾਨ, ਉੱਤਰ ਪੱਛਮੀ ਮਹਾਰਾਸ਼ਟਰ, ਦਿੱਲੀ, ਹਰਿਆਣਾ ਤੇ ਪੰਜਾਬ ਵੱਲ ਵਧੇ ਗਏ ਜਿਹੜੇ ਸ਼ੰਕੇ ਸੀਗੇ ਦੱਸੇ ਜਾ ਰਹੇ ਸੀਗੇ, ਪਰ ਪੰਜਾਬ ਦਾ ਮੌਸਮ ਜਿਹੜਾ ਬਿਲਕੁਲ ਸਾਫ਼ ਰਿਹਾ। ਬਾਅਦ ਵਿੱਚ ਇਹ ਹਿਮਾਲਿਆ ਤੇ ਹੋਰ ਖੇਤਰਾਂ ਵਿੱਚ ਵੀ ਪ੍ਰਭਾਵਿਤ ਕਰ ਸਕਦਾ, ਪਰ ਇਹ ਹੋਇਆ ਨਹੀਂ ਇੰਨਾ ਵੱਡੇ ਪੱਧਰ ਤੇ। ਆਮ ਨਾਲੋਂ ਵੱਧ ਧੁੰਦਲਾ ਦਿਖੇਗਾ। ਇਸ ਨਾਲ ਦਿੱਲੀ ਦੀ ਹਵਾ ਹੋਰ ਖਰਾਬ ਹੋ ਸਕਦੀ, ਜਿਹੜੀ ਕਿ ਪਹਿਲਾਂ ਹੀ ਬਹੁਤ ਖਰਾਬ ਹੈ। ਅੰਗਰੇਜ਼ੀ ਅਖਬਾਰ ਹਿੰਦੁਸਤਾਨ ਟਾਈਮ ਨੇ ਆਪਣੀ ਵੈਬਸਾਈਟ ਤੇ ਇੱਕ ਰਿਪੋਰਟ ਵਿੱਚ ਲਿਖਿਆ ਕਿ ਸੁਆਹ ਦੇ ਬੱਦਲ ਨਾਲ ਲਾਲ ਸਾਗਰ ਪਾਰ ਕਰਕੇ ਮੱਧ ਪੂਰਬ ਅਤੇ ਮੱਧ ਏਸ਼ੀਆ ਵੱਲ ਵਧਣ ਤੋਂ ਬਾਅਦ ਏਅਰਲਾਈਨ ਨੇ ਦੁਪਹਿਰ ਤੋਂ ਬਾਅਦ ਉਡਾਨਾਂ ਰੱਦ ਕਰ ਦਿੱਤੀਆਂ। ਇੰਡੀਗੋ ਨੂੰ ਛੇ ਉਡਾਨਾਂ ਰੱਦ ਕਰਨੀਆਂ ਪਈਆਂ। ਇਹਨਾਂ ਵਿੱਚੋਂ ਇੱਕ ਉਡਾਨ ਮੁੰਬਈ ਤੋਂ ਸੀ। ਰੱਦ ਕੀਤੀਆਂ ਉਡਾਨਾਂ ਦੱਖਣੀ ਭਾਰਤ ਤੋਂ ਆ ਰਹੀਆਂ ਸਨ। ਮੁੰਬਈ ਹਵਾਈ ਅੱਡੇ ਤੇ ਇੱਕ ਅਧਿਕਾਰੀ ਨੇ ਕਿਹਾ ਕਿ ਉਡਾਨਾਂ ਪਾਕਿਸਤਾਨ ਦੇ ਹਵਾਈ ਖੇਤਰ ਨੂੰ ਮੁੜ ਰੂਟ ਨਿਰਧਾਰਤ ਕਰ ਰਹੀਆਂ ਹਨ। ਪਾਕਿਸਤਾਨ ਦਾ ਹਵਾਈ ਖੇਤਰ ਭਾਰਤੀ ਏਅਰਲਾਈਨ ਲਈ ਬੰਦ ਹੈ, ਇਸ ਲਈ ਭਾਰਤੀ ਏਅਰਲਾਈਨ ਨੇ ਇਸ ਦਾ ਅਸਰ ਪੈਣ ਦੀ ਸੰਭਾਵਨਾ ਹੈ। ਏਅਰ ਇੰਡੀਆ ਨੇ ਵੀ ਯਾਤਰੀਆਂ ਨੂੰ ਸੁਰੱਖਿਆ ਧਿਆਨ ਵਿੱਚ ਰੱਖਦੇ ਹੋਏ ਇੱਕ ਬਿਆਨ ਜਾਰੀ ਕੀਤਾ ਕਿ ਬਿਆਨ ਵਿੱਚ ਕਿਹਾ ਗਿਆ, ਇਥੋਪੀਆ ਵਿੱਚ ਜਵਾਲਾਮੁਖੀ ਵਿਸਫੋਟ ਤੋਂ ਬਾਅਦ ਕੁਝ ਭੂਗੋਲਿਕ ਖੇਤਰਾਂ ਵਿੱਚ ਸੁਆਹ ਦੇ ਬੱਦਲ ਦੇਖੇ ਗਏ ਹਨ। ਐਸੀ ਸਥਿਤੀ ਤੇ ਬਾਰੀਕੀ ਨਾਲ ਨਜ਼ਰ ਰੱਖ ਰਹੇ ਹਾਂ ਅਤੇ ਆਪਣੇ ਆਪਰੇਸ਼ਨਲ ਕਰੂ ਦੇ ਸੰਪਰਕ ਵਿੱਚ ਹਾਂ। ਹੁਣ ਇਸ ਸਮੇਂ ਏਅਰ ਇੰਡੀਆ ਦੀਆਂ ਉਡਾਨਾਂ ਵਿੱਚ ਕੋਈ ਵੱਡਾ ਪ੍ਰਭਾਵ ਨਹੀਂ ਪਿਆ, ਪਰ ਏਅਰ ਇੰਡੀਆ ਨੇ ਇਹ ਕਿਹਾ ਕਿ ਸਾਰੇ ਜ਼ਰੂਰੀ ਕਦਮ ਚੁੱਕੇ ਜਾਣਗੇ ਤਾਂ ਜੋ ਸਾਡੇ ਯਾਤਰੀਆਂ, ਕਰੂ ਅਤੇ ਜਹਾਜ਼ ਦੀ ਸੁਰੱਖਿਆ ਯਕੀਨੀ ਹੋ ਸਕੇ। ਹੁਣ ਇਹੀ ਸਾਡੀ ਪਹਿਲੀ ਤਰਜੀਹ ਵੀ ਬਣ ਰਹੀ ਹੈ। ਸਾਡੀਆਂ ਗਰਾਊਂਡ ਟੀਮਾਂ, ਸਾਡੇ ਨੈਟਵਰਕ, ਜੋ ਕਿ ਇਹ ਏਅਰ ਇੰਡੀਆ ਵੱਲੋਂ ਕਿਹਾ ਜਾ ਰਿਹਾ, ਯਾਤਰੀਆਂ ਨੂੰ ਸਹਿਯੋਗ ਦੇਣ ਦੀਆਂ ਰਹਿਣਗੀਆਂ। ਹੁਣ ਉਡਾਨਾਂ ਤੇ ਇਸ ਦਾ ਅਸਰ ਕੀ ਪਿਆ? ਸਮਾਚਾਰ ਏਜੰਸੀ ਪੀਟੀਆਈ ਅਨੁਸਾਰ ਹਵਾਬਾਜ਼ੀ ਰੈਗੂਲੇਟਰ ਡੀਜੀਸੀਏ ਨੇ ਸੋਮਵਾਰ ਨੂੰ ਏਅਰਲਾਈਨ ਅਤੇ ਹਵਾਈ ਅੱਡਿਆਂ ਨੂੰ ਇੱਕ ਨਿਰਦੇਸ਼ ਜਾਰੀ ਕੀਤਾ ਹੈ ਕਿ ਜੋ ਇਥੋਪੀਆ ਵਿੱਚ ਜਵਾਲਾਮੁਖੀ ਫਟਣ ਤੋਂ ਪੈਦਾ ਹੋਣ ਵਾਲੀ ਸੰਭਾਵਿਤ ਮੁਸ਼ਕਲਾਂ ਨਾਲ ਨਜਿੱਠਿਆ ਜਾ ਸਕੇ। ਪੀਟੀਆਈ ਅਨੁਸਾਰ ਆਕਾਸ਼ ਏਅਰ, ਇੰਡੀਗੋ ਅਤੇ ਕੇਐਲਐਮ ਵਰਗੀਆਂ ਏਅਰਲਾਈਨ ਨੇ ਸੋਮਵਾਰ ਨੂੰ ਸਵਾਹ ਦੇ ਬੱਦਲ ਕਾਰਨ ਕੁਝ ਉਡਾਨਾਂ ਰੱਦ ਹੀ ਕਰ ਦਿੱਤੀਆਂ। ਭਾਰਤੀ ਮੌਸਮ ਵਿਭਾਗ ਦੇ ਡਾਇਰੈਕਟਰ ਜਨਰਲ ਮੋਹਪਾਤਰਾ ਨੇ ਸੋਮਵਾਰ ਨੂੰ ਹਿੰਦੁਸਤਾਨ ਟਾਈਮ ਨੂੰ ਕਿਹਾ ਕਿ ਅਗਲੇ ਕੁਝ ਘੰਟਿਆਂ ਦੇ ਵਿੱਚ ਇਸ ਦਾ ਅਸਰ ਗੁਜਰਾਤ ਅਤੇ ਦਿੱਲੀ ਐਨਸੀਆਰ ਦੇ ਹੋਰ ਨੇੜਲੇ ਪਹੁੰਚ ਗਿਆ, ਐਨਆਰਆਈ ਅਤੇ ਉੱਤਰੀ ਭਾਰਤ ਦੇ ਇਲਾਕਿਆਂ ਵਿੱਚ ਦੇਖੇਗਾ। ਇਸ ਦਾ ਮੁੱਖ ਅਸਰ ਉਡਾਨਾਂ ਤੇ ਪਵੇਗਾ। ਵੋਲਕੈਨਿਕ ਅਰਪਸ਼ਨ ਹੈ। ਇਹ ਅਸਲ ਦੇ ਵਿੱਚ ਹੈ ਕੀ ਹੈ? ਜਵਾਲਾਮੁਖੀ ਫਟਦਾ ਕਿਉਂ ਹੈ? ਕੀ ਹੁੰਦਾ? ਤੁਸੀਂ ਸੋਚਦੇ ਹੋਵੋਗੇ ਕਿ ਇੱਕ ਕਾਲਾ ਪਦਾਰਥ ਹੈ, ਉਹ ਹੈ ਕਿ ਜਿਹੜਾ ਕਿ ਬਾਹਰ ਸਾਨੂੰ ਪਹਾੜਾਂ ਦੇ ਉੱਤੇ ਦਿਖਦਾ, ਜਦੋਂ ਜਵਾਲਾਮੁਖੀ ਫਟਦਾ ਉਹ ਲਾਵਾ ਬਣ ਕੇ ਬਾਹਰ ਨਿਕਲਦਾ, ਸੁੱਕਦਾ। ਇਹ ਪਿਘਲਿਆ ਹੋਇਆ ਇੱਕ ਲਾਵਾ ਹੈ ਤੇ ਜੋ ਜਵਾਲਾਮੁਖੀ ਤੋਂ ਬਾਹਰ ਨਿਕਲਦਾ। ਤੁਸੀਂ ਸਾਇੰਸ 'ਚ ਜ਼ਰੂਰ ਪੜ੍ਹਿਆ ਹੋਣਾ ਹੈ ਕਿ ਪਹਾੜਾਂ ਦੇ ਵਿੱਚੋਂ ਜਦੋਂ ਅੱਗ ਵਰਗਾ ਲਾਲ ਪਿਘਲਿਆ ਗਾੜ੍ਹਾ ਪਦਾਰਥ, ਜਿਹੜਾ ਕਿ ਸੈਮੀ ਸੋਲਿਡ, ਜੋ ਬਾਹਰ ਨਿਕਲਦਾ, ਉਸ ਨੂੰ ਲਾਵਾ ਕਿਹਾ ਜਾਂਦਾ। ਇਸੇ ਨੂੰ ਹੀ ਜਵਾਲਾਮੁਖੀ ਕਹਿੰਦੇ ਆ। ਜਵਾਲਾਮੁਖੀ ਦੇ ਅੰਦਰ ਇੱਕ ਜਿਹੜਾ ਸੁਰਾਖ ਹੈ, ਜਿਸ ਨੂੰ ਚਿਮਨੀ ਕਹਿ ਲਈਏ, ਜ਼ਮੀਨ ਜਾਂ ਪਹਾੜ ਦੇ ਅੰਦਰ ਜਿਹੜਾ ਮੈਗਮਾ ਨੂੰ ਧਰਤੀ ਦੇ ਉੱਪਰਲੀ ਪਰਤ ਨਾਲ ਜੋੜਦਾ। ਅਰਥ ਕਰਸਟ ਦੇ ਹੁੰਦੇ ਪਿਘਲੇ ਹੋਏ ਪਹਾੜ ਨੂੰ ਮੈਗਮਾ ਕਿਹਾ ਜਾਂਦਾ ਹੈ ਤੇ ਜ਼ਮੀਨ ਦੇ ਥੱਲੇ ਹੁੰਦਾ, ਤੇ ਜਦੋਂ ਇਹ ਬਾਹਰ ਆ ਜਾਂਦਾ ਤਾਂ ਇਸ ਨੂੰ ਲਾਵਾ ਕਿਹਾ ਜਾਂਦਾ। ਜਵਾਲਾਮੁਖੀ ਫਟਦਾ ਕਿਉਂ ਹੈ? ਹੁਣ ਪਿਘਲਿਆ ਹੋਇਆ ਪਹਾੜ ਜੋ ਮੈਗਮਾ 'ਚ ਜਮ੍ਹਾਂ ਹੁੰਦਾ, ਉਹ ਕ੍ਰੇਟਰ ਪਾਈਪ ਪੋਕਟ ਦੇ ਜ਼ਰੀਏ ਬਾਹਰ ਆਉਂਦਾ, ਤੇ ਜਿਵੇਂ ਹੀ ਇਹ ਉੱਪਰਲੀ ਸੁਰਾਖ 'ਚ ਆਉਂਦਾ ਹੈ ਤਾਂ ਇਹ ਗੈਸ ਜਿਹੜੀ ਹੁੰਦੀ ਹੈ, ਇਸ ਦੀ ਗੈਸ ਫੈਲ ਜਾਂਦੀ ਹੈ ਤੇ ਪਾਣੀ ਜਿਹੜਾ ਭਾਫ ਬਣ ਜਾਂਦਾ ਹੈ, ਜਿਸ ਨਾਲ ਬਹੁਤ ਦਬਾਅ ਬਣ ਜਾਂਦਾ ਹੈ। ਜ਼ਿਆਦਾ ਦਬਾਅ ਬਣਨ ਕਰਕੇ ਜਦੋਂ ਪਹਾੜ ਦੇ ਅੰਦਰ ਇਹ ਨਹੀਂ ਰੁਕ ਪਾਉਂਦਾ ਤਾਂ ਇਹ ਜਵਾਲਾਮੁਖੀ ਫਟ ਜਾਂਦਾ ਹੈ ਤੇ ਇਹ ਕ੍ਰੇਟਰ ਦੇ ਜਾਂ ਸੈਕੰਡਰੀ ਸਾਈਡ ਵੈਂਟ ਜਿਹੜੇ ਹੁੰਦੇ ਉਹਨਾਂ ਰਾਹੀਂ ਇਹ ਬਾਹਰ ਨਿਕਲ ਜਾਂਦਾ ਹੈ। ਜਵਾਲਾਮੁਖੀ ਅੰਦਰੋਂ ਤੁਸੀਂ ਇਹ ਸੋਚਦੇ ਹੋ ਕਿ ਗੈਸਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ ਜਿਹੜੀਆਂ ਹੁਣ ਤੁਸੀਂ ਅਖਬਾਰਾਂ ਦੇ ਵਿੱਚ ਜਾਂ ਖਬਰਾਂ ਦੇ ਵਿੱਚ ਸੁਣ ਰਹੇ ਹੋਵੋਗੇ। ਇਸ ਦੇ ਵਿੱਚ water vapour, carbon dioxide, sulphur dioxide, hydrogen chloride, hydrogen fluoride ਤੇ ਹਾਈਡਰੋਜਨ ਸਲਫਾਈਡ ਦੇ ਜਿਹੜੇ ਅੰਦਰ ਗੈਸਾਂ ਜਾਂ ਹੁੰਦੀਆਂ ਨੇ। ਜਿਹੜਾ ਜਵਾਲਾਮੁਖੀ ਦਾ ਸ਼ਬਦ ਹੈ, ਇਹ ਰੋਮਨ ਦੇ ਅੱਗ ਦੇ ਦੇਵਤੇ ਦੇ ਨਾਮ ਤੋਂ ਆਇਆ। ਹੁਣ ਤੁਹਾਨੂੰ ਪਤਾ ਹੈ ਦੁਨੀਆ ਦਾ ਸਭ ਤੋਂ ਵੱਡਾ ਜਵਾਲਾਮੁਖੀ ਕਿੱਥੇ ਹੈ? ਇਹ ਧਰਤੀ ਤੇ ਨਹੀਂ, ਇਹ ਮਾਰਸ ਤੇ ਹੈ। ਮਾਰਸ ਤੇ ਸਭ ਤੋਂ ਵੱਡਾ ਜਵਾਲਾਮੁਖੀ ਹੈ। ਅੱਜ ਤੁਹਾਨੂੰ ਦੱਸਿਆ ਕਿ ਜਵਾਲਾਮੁਖੀ ਹੈ ਕੀ, ਤਾਂ ਇਸੇ ਤਰ੍ਹਾਂ ਤੁਸੀਂ PBC ਨਿਊਜ਼ ਦੇ ਨਾਲ ਬਣੇ ਰਹੋ।